ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਜ਼ਿਲ੍ਹਾ ਆਪਣੇ ਕਾਨੂੰਨੀ ਵਿਵਸਥਾ ਜਿਹੜੀ ਆ, ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਜਿਹੜੀ 2025 ਦੀ ਵੱਡੇ ਉੱਚ ਅਫਸਰਾਂ ਦੇ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਆ ਪਹਿਲੀ ਲੋਕ ਅਦਾਲਤ ਜਿਹੜੀ ਆ 2025 ਦੀ, ਉਹ 8 ਤਰੀਕ ਨੂੰ, 8 ਮਾਰਚ ਨੂੰ ਜਿਹੜੀ ਆ ਲਗਾਈ ਜਾ ਰਹੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ ਸੀਜੀਐਮ ਰਾਜਪਾਲ ਰਾਵਲ ਸਾਹਿਬ, ਜੱਜ ਸਾਹਿਬ ਦੇ ਨਾਲ ਵੀ ਉਹ ਕਦੋਂ ਅਦਾਲਤ ਲੱਗ ਰਹੀ ਆ, ਕਿੰਨੇ ਜ਼ਿਲ੍ਹੇ 'ਚ ਕਿੰਨੇ ਥਾਵਾਂ ਤੇ ਲੱਗ ਰਹੀ ਆ ਔਰ ਕਿੰਨੇ ਉੱਥੇ ਬੈਂਚ ਲੱਗੇ ਨੇ ਔਰ ਕਿਹੜੇ ਕਿਹੜੇ ਇਹਦੇ ਵਿੱਚ ਮਾਮਲੇ ਜਿਹੜੇ ਹੋ ਸਕਦੇ ਆ। ਸੋ ਇਹਨਾਂ ਸਾਰੇ ਸਵਾਲਾਂ ਤੋਂ ਲੈ ਕੇ ਜੱਜ ਸਾਹਿਬ ਦੇ ਨਾਲ ਅਸੀਂ ਗੱਲ ਕਰਦੇ ਹਾਂ। ਸਰ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਦੇ।
Thank you.
Sir, ਜਿਹੜੀ ਆ 2025 ਦੀ ਪਹਿਲੀ ਲੋਕ ਅਦਾਲਤ 8 ਮਾਰਚ ਨੂੰ ਲੱਗ ਰਹੀ ਹੈ, ਇਹ ਜ਼ਿਲ੍ਹੇ 'ਚ ਕਿੰਨੇ ਥਾਵਾਂ ਤੇ ਲੱਗ ਰਹੀ ਹੈ, ਕਿੰਨੇ ਬੈਂਚ ਲੱਗਣੇ ਔਰ ਕਿਹੜੇ ਕਿਹੜੇ ਇਹਦੇ ਵਿੱਚ ਕੇਸ?
ਇਹ ਅਜਨੋਹਾ ਸਾਹਿਬ, ਇਹ 8/3/2025 ਨੂੰ, ਇਸ 2025 ਦੀ ਪਹਿਲੀ ਲੋਕ ਅਦਾਲਤ ਲੱਗ ਰਹੀ ਹੈ, ਨੈਸ਼ਨਲ ਲੋਕ ਅਦਾਲਤ ਹੈ, ਜਿਹੜੀ ਨੈਸ਼ਨਲ ਲੈਵਲ ਤੇ ਲੱਗਣੀ ਹੈ। ਇਸ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਇਹ ਲੱਗ ਰਹੀ ਹੈ ਚਾਰ ਜਗ੍ਹਾ ਤੇ, ਇੱਕ ਡਿਸਟ੍ਰਿਕਟ ਹੈੱਡਕੁਆਟਰ ਤੇ ਤੇ ਤਿੰਨ ਸਬ ਡਿਵੀਜ਼ਨਸ ਤੇ, ਦਸੂਹਾ, ਮੁਕੇਰੀਆਂ, ਗੜ੍ਹਸ਼ੰਕਰ। ਤੇ ਇਸ ਦੇ ਵਿੱਚ 10 ਬੈਂਚ ਬਣਨਗੇ ਡਿਸਟ੍ਰਿਕਟ ਹੈੱਡਕੁਆਟਰ ਤੇ, ਚਾਰ ਬੈਂਚ ਬਣਨਗੇ ਦਸੂਹਾ ਹੈੱਡਕੁਆਟਰ ਤੇ, ਤਿੰਨ ਬੈਂਚ ਬਣਨਗੇ ਮੁਕੇਰੀਆਂ ਤੇ ਦੋ ਬੈਂਚ ਬਣਨਗੇ ਆਪਣੇ ਗੜ੍ਹਸ਼ੰਕਰ।
ਜੀ।
ਜੀ, ਇਸ ਦੇ ਵਿੱਚ civil matters, criminal compoundable matters, 138 negotiable instruments ਦੇ matters, MACT matters, revenue matters, public utility service ਦੇ ਰਿਗਾਰਡਿੰਗ ਮੈਟਰਸ, ਜਿੰਨੇ ਵੀ ਸਾਡੇ ਜਿੰਨੇ ਵੀ ਕੇਸ, ਹਰ ਇੱਕ ਤਰ੍ਹਾਂ ਦੇ ਸਿਵਲ ਕੇਸਸ ਸਾਰੇ ਤਰ੍ਹਾਂ ਦੇ ਆ ਜਾਣਗੇ ਇਸ ਵਿੱਚ। ਫੈਮਿਲੀ ਡਿਸਪਿਊਟਸ ਵੀ ਇਸ ਦੇ ਵਿੱਚ ਕਵਰ ਹੋਣੇ ਆ। ਤੇ ਕੋਈ ਵੀ ਪਾਰਟੀ ਜਿਸ ਦਾ ਕੇਸ ਕਿਸੇ ਵੀ ਅਦਾਲਤ ਵਿੱਚ ਪੈਂਡਿੰਗ ਹੈ, ਉਹ ਆਪਣਾ ਕੇਸ ਸਾਡੇ ਥਰੂ ਜਾਂ ਕੰਸਰਨਡ ਅਦਾਲਤ ਨੂੰ, ਜੱਜ ਸਾਹਿਬਾਨ ਨੂੰ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਇਸ ਨੈਸ਼ਨਲ ਲੋਕ ਅਦਾਲਤ ਵਿੱਚ ਰਖਵਾ ਸਕਦਾ ਹੈ ਤੇ ਜਿਸ ਨਾਲ ਉਸ ਦੀ ਟਾਈਮ ਤੇ ਪੈਸਾ ਬਚਾਅ ਹੋਏਗਾ ਤੇ ਜਲਦੀ ਸੈਟਲਮੈਂਟ ਹੋ ਜਾਏਗੀ ਤੇ ਜਿਹੜੀਆਂ ਫੈਮਿਲੀ ਮੈਟਰਸ ਨੇ ਉਹ ਖੁਸ਼ੀ ਖੁਸ਼ੀ ਜਿਹੜੇ ਕੋਰਟ ਦੇ ਨੈਸ਼ਨਲ ਲੋਕ ਅਦਾਲਤ ਵਿੱਚ ਸੈਟਲ ਹੋ ਸਕਦੇ ਨੇ ਇਸ ਵਿੱਚ।
ਸਰ, ਇਸ ਜਿਹੜਾ ਐਪਲੀਕੈਂਟ ਆ, ਉਹਨੂੰ ਸਪੈਸ਼ਲੀ ਜਿਵੇਂ ਤੁਸੀਂ ਦੱਸਿਆ ਵੀ ਆਪਣੇ ਡਾਕੂਮੈਂਟ, ਮਤਲਬ ਕਿਹੜੇ ਕਿਹੜੇ ਡਾਕੂਮੈਂਟ ਮਤਲਬ ਇੱਥੇ ਲਿਆਉਣੇ ਚਾਹੀਦੇ ਆ ਜਿਹੜੇ ਤੁਹਾਡੇ ਕੋਲ, ਜਾਂ ਕਿਸ ਤਰ੍ਹਾਂ ਮਤਲਬ ਉਹਨਾਂ ਨੂੰ ਜਿਹੜੀ ਇਹਦੇ ਵਿੱਚ ਅਪਰੋਚ ਕਰ ਸਕਦਾ ਤੁਹਾਡੇ ਨਾਲ?
ਇਹ ਅਜਨੋਹਾ ਸਾਹਿਬ, ਇਹਦੇ ਵਿੱਚ ਕੋਈ ਡਾਕੂਮੈਂਟ ਲਿਆਉਣ ਦੀ ਜ਼ਰੂਰਤ ਨਹੀਂ ਹੈਗੀ। ਇਸ ਦੇ ਵਿੱਚ ਸਿਰਫ ਐਪਲੀਕੇਸ਼ਨ ਮੂਵ ਕਰਨੀ ਹੈ। ਸਾਡੇ ਥਰੂ ਮੂਵ ਕਰ ਸਕਦਾ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹੁਸ਼ਿਆਰਪੁਰ ਦੇ ਥਰੂ ਮੂਵ ਕਰ ਸਕਦਾ, ਜਾਂ ਸਾਡੇ ਸਬ ਡਿਵੀਜ਼ਨ ਤੇ ਫਰੰਟ ਆਫਿਸਿਸ ਨੇ, ਉੱਥੇ ਦਰਖਾਸਤ ਦਿੱਤੀ ਜਾ ਸਕਦੀ ਹੈ, ਜਾਂ ਜੇਕਰ ਕੇਸ ਕੋਰਟ ਵਿੱਚ ਪੈਂਡਿੰਗ ਹੈ ਤਾਂ ਉਸ ਕੰਸਰਨਡ ਕੋਰਟ ਵਿੱਚ ਡਾਇਰੈਕਟ ਵੀ ਜੱਜ ਸਾਹਿਬ ਨੂੰ ਦਰਖਾਸਤ ਦਿੱਤੀ ਜਾ ਸਕਦੀ ਹੈ। ਤੇ ਇਸ ਦੇ ਵਿੱਚ ਹੋਰ ਦੱਸਣ ਦੀ ਲੋੜ ਹੈ ਤੁਹਾਨੂੰ ਕਿ ਇਹ ਜਿਹੜੇ ਪ੍ਰੀ ਲਿਟੀਗੇਟਿਵ ਮੈਟਰਸ ਹੈ, ਖਾਸ ਕਰਕੇ ਬੈਂਕਾਂ ਦੇ ਜਾਂ ਇੰਸ਼ੋਰੈਂਸ ਕੰਪਨੀਜ਼ ਦੇ, BSNL ਜਾਂ ਕਾਰਪੋਰੇਸ਼ਨਸ ਦੇ ਮੈਟਰਸ ਨੇ, ਉਹ ਪ੍ਰੀ-ਲਿਟੀਗੇਟਿਵ ਸਟੇਜ 'ਤੇ ਸਾਡੇ ਕੋਲ ਫਾਈਲ ਕਰਦੇ ਆ ਜਿਹੜੇ ਕੰਸਰਨਡ ਵਿਭਾਗ, ਅਤੇ ਉਹ ਅਸੀਂ ਕੰਸਰਨਡ ਕੋਰਟਸ ਨੂੰ ਫਿਰ ਡਿਸਟਰੀਬਿਊਟ ਕਰ ਦਿੰਦੇ ਹਾਂ ਅਤੇ ਉੱਥੇ ਪਾਰਟੀਜ਼ ਨੂੰ ਨੋਟਿਸ ਜਾਂਦਾ ਅਤੇ ਪਾਰਟੀਜ਼ ਆ ਕੇ ਪੇਸ਼ ਹੁੰਦੀਆਂ ਅਤੇ ਉਹਨਾਂ ਦੀ ਸੈਟਲਮੈਂਟ ਡਿਪਾਰਟਮੈਂਟ ਦੀ ਅਤੇ ਪਾਰਟੀ ਦੀ ਸਹਿਮਤੀ ਦੇ ਨਾਲ ਸੈਟਲ ਕੇਸ ਕਰਕੇ ਉਹਨਾਂ ਕੇਸਾਂ ਦੇ ਨਿਪਟਾਰਾ ਕੀਤਾ ਜਾਂਦਾ ਕੰਸਰਨ ਅਦਾਲਤਾਂ ਵੱਲੋਂ।
ਸਰ, ਇਹਦਾ ਕੋਈ ਚਾਰਜ ਵੀ ਪੇ ਕਰਨਾ ਪੈਂਦਾ ਕਿਸੇ ਐਪਲੀਕੈਂਟ ਨੂੰ?
ਅਜਮਾ ਸਾਹਿਬ, ਨਹੀਂ, ਇਹਦੇ ਵਿੱਚ ਕੋਈ ਚਾਰਜ ਨਹੀਂ ਪੇ ਕਰਨਾ ਪੈਂਦਾ। ਇਹਦੇ ਵਿੱਚ ਸਿੰਪਲ ਦਰਖਾਸਤ ਦਿੱਤੀ ਜਾਂਦੀ ਹੈ। ਅਤੇ ਹਾਂ, ਇਸ ਵਿੱਚ ਹੋਰ ਵੀ ਦੱਸਣ ਯੋਗ ਹੈ ਇੱਥੇ ਕਿ ਜਿਹੜੇ ਰਿਕਵਰੀ ਦੇ ਸੂਟ ਹੈ, ਦੀਵਾਨੀ ਰਿਕਵਰੀ ਦੇ ਸੂਟ ਹੈ, ਉਹ ਜੇਕਰ ਅਦਾਲਤਾਂ ਵਿੱਚ ਪੈਂਡਿੰਗ ਹੈ, ਉਸ ਦੇ ਵਿੱਚ ਹਜ਼ਾਰਾਂ ਰੁਪਈਆ, ਕਈ ਵਾਰੀ ਲੱਖਾਂ ਰੁਪਈਆ ਵੀ ਕੋਰਟ ਫੀਸ ਲੱਗਦੀ ਹੈ।
ਨਹੀਂ।
ਜੇਕਰ ਨੈਸ਼ਨਲ ਲੋਕ ਅਦਾਲਤ ਵਿੱਚ ਇਸ ਤਰ੍ਹਾਂ ਦੇ ਰਿਕਵਰੀ ਦੇ ਕੇਸਿਸ ਸੈਟਲ ਹੁੰਦੇ ਆ, ਤਾਂ ਉਹ ਜਿਹੜੇ ਕੋਰਟ ਫੀਸ ਹੈ ਉਹ ਰਿਫੰਡ ਹੋ ਜਾਂਦੀ ਹੈ ਉਸ ਪਾਰਟੀ ਨੂੰ, ਕੰਸਰਨ ਪਾਰਟੀ ਨੂੰ ਜਿਸ ਨੇ ਉਹ ਅਦਾਲਤ ਵਿੱਚ ਲਗਵਾਈ ਹੈ।
ਸਰ, ਇਸ ਕੋਰਟ ਦੇ ਵਿੱਚ ਕਿਸੇ ਵੀ ਮੈਟਰ ਨੂੰ, ਜਿਵੇਂ ਆਮ ਅਦਾਲਤਾਂ ਦੇ ਵਿੱਚ ਜਿਹੜੀਆਂ ਮਾਨਯੋਗ ਅਦਾਲਤਾਂ, ਉਹਨਾਂ 'ਚ ਕਾਫੀ ਟਾਈਮ ਲੱਗ ਜਾਂਦਾ, ਇਸ ਅਦਾਲਤ ਦੇ ਵਿੱਚ ਟਾਈਮ ਦੀ ਵੀ ਕੋਈ?
ਤਾਂ ਇਸ ਦੇ ਵਿੱਚ ਬਹੁਤ ਨੈਚੁਰਲੀ ਇਸ ਦੇ ਵਿੱਚ ਟਾਈਮ ਕੱਟ ਸ਼ਾਰਟ ਹੋ ਜਾਂਦਾ ਵੀ, ਕਿਉਂਕਿ ਨਹੀਂ ਤਾਂ ਕੇਸ, ਦੀਵਾਨੀ ਕੇਸ ਕਾਫੀ ਲੰਬੇ ਚੱਲਦੇ ਨੇ। ਇਸ ਦਾ ਲੰਬਾ ਇੱਕ ਸੈਟਲਡ ਪ੍ਰੋਸੀਜਰ ਹੈ ਕਾਨੂੰਨ ਦੇ ਅਨੁਸਾਰ ਹੀ। ਐਵੀਡੈਂਸ, ਪਹਿਲਾਂ ਪਾਰਟੀ ਨੇ ਕੋਈ ਕੇਸ ਫਾਈਲ ਕਰਨਾ, ਫਿਰ ਦੂਜੀ ਪਾਰਟੀ ਨੂੰ ਨੋਟਿਸ ਜਾਣਾ, ਉਸ ਦਾ ਜਵਾਬ ਦਾ ਆਉਣਾ, ਉਸ ਦੇ ਵਿੱਚ ਫਰਦਰ ਕੋਈ ਪ੍ਰੋਸੀਜਰ ਜੋ ਸੈਟਲਡ ਹੈ, ਐਵੀਡੈਂਸ ਆਉਣਗੇ, ਫਿਰ ਉਸ ਨੂੰ ਪ੍ਰਕਿਰਿਆ ਨੂੰ ਟਾਈਮ ਲੱਗ ਜਾਂਦਾ। ਲੇਕਿਨ ਜੇਕਰ ਪਾਰਟੀ ਪੇਸ਼ ਹੋ ਕੇ ਕੁਛ ਥੋੜ੍ਹੇ ਬਹੁਤੇ ਮੈਟਰ ਦਾ ਡਿਸਪਿਊਟ ਹੈ, ਕੋਈ ਇਸ਼ੂ ਜ਼ਿਆਦਾ ਵੱਡਾ ਇਨਵੋਲਵ ਨਹੀਂ ਹੈਗਾ, ਤਾਂ ਉਹ ਦੋਨੇ ਪਾਰਟੀਆਂ ਕੋਰਟ ਦੇ ਵਿੱਚ ਆਪਣਾ ਦਰਖਾਸਤ ਦੇ ਸਕਦੀਆਂ ਜਾਂ ਇੱਕ ਪਾਰਟੀ ਦੇ ਸਕਦੀ ਹੈ ਤਾਂ ਦੂਜੀ ਪਾਰਟੀ ਨੂੰ ਬੁਲਾ ਕੇ ਉਸ ਨਾਲ ਸਹਿਮਤੀ ਕਰਵਾਈ ਜਾ ਸਕਦੀ ਹੈ ਅਤੇ ਪਾਰਟੀਆਂ ਦੇ ਆਪਣੇ ਆਪਸ ਵਿੱਚ ਰਿਲੇਸ਼ਨ ਜਿਹੜੇ ਆ ਉਹ ਮੇਨਟੇਨ ਰਹਿੰਦੇ ਆ।
ਜੀ। ਸਰ, ਇਹ ਜਿਵੇਂ ਇਸ ਅਦਾਲਤ ਦੀ ਗੱਲ ਕੀਤੀ ਹੈ, ਇਸ ਅਦਾਲਤ ਦੇ ਵਿੱਚ ਜਿਹੜਾ ਮੈਟਰ ਕੋਈ ਸੁਲਝ ਜਾਂਦਾ ਜਾਂ ਜਿਹੜਾ ਹੱਲ ਹੋ ਜਾਂਦਾ, ਉਹਦੀ ਕੋਈ ਅੱਗੇ ਅਪੀਲ ਹੁੰਦੀ ਹੈ ਨਹੀਂ ਲੋਕ?
ਨਹੀਂ, ਇਸ ਅਦਾਲਤ ਜਿਹੜੀ ਨੈਸ਼ਨਲ ਲੋਕ ਅਦਾਲਤ ਵਿੱਚ ਜਾਂ ਲੋਕ ਅਦਾਲਤ ਵਿੱਚ ਕੋਈ ਫੈਸਲਾ ਹੁੰਦਾ ਤਾਂ ਉਸ ਦੀ ਫਰਦਰ ਕੋਈ ਅਪੀਲ ਨਹੀਂ।
ਸਰ, ਹੋਰ ਕੋਈ ਰਿਲੇਸ਼ਨ ਨੋਸ਼ਨ ਜਾਂ ਲੋਕ ਅਦਾਲਤ ਸੰਬੰਧੀ ਜਾਣਕਾਰੀ ਜਿਹੜੀ ਆਪਾਂ ਆਪਣੇ ਦਰਸ਼ਕਾਂ ਨੂੰ ਦੇ ਸਕਦੇ ਹਾਂ?
ਮੈਂ ਦਰਸ਼ਕਾਂ ਨੂੰ ਤੁਹਾਡੇ ਥਰੂ ਇਸੇ ਇੱਕ ਬੇਨਤੀ ਕਰੂੰਗਾ ਕਿ ਜੇਕਰ ਕੋਈ ਕਿਸੇ ਦਾ ਕੇਸ ਅਦਾਲਤਾਂ ਵਿੱਚ ਪੈਂਡਿੰਗ ਹੈ ਤਾਂ ਉਹ ਆਪਣੇ ਕੇਸ ਜੱਜ ਸਾਹਿਬ ਨੂੰ ਡਾਇਰੈਕਟ ਦਰਖਾਸਤ ਦੇ ਕੇ ਜਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹੁਸ਼ਿਆਰਪੁਰ ਦੇ ਥਰੂ ਦਰਖਾਸਤ ਦੇ ਕੇ ਇਸ ਨੈਸ਼ਨਲ ਲੋਕ ਅਦਾਲਤ ਵਿੱਚ ਰਖਵਾ ਕੇ ਇਸ ਲੋਕ ਅਦਾਲਤ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ ਅਤੇ ਸਮੇਂ ਦਾ ਬਚਾਅ ਕਰਨਾ ਚਾਹੀਦਾ ਅਤੇ ਆਪਣੇ ਜਿਹੜੇ ਰਿਲੇਸ਼ਨ ਆ ਧਿਰਾਂ ਨੂੰ ਕਾਇਮ ਰੱਖਣੇ ਚਾਹੀਦੇ।
ਸਰ, ਜਿਹੜੀ 8 ਮਾਰਚ ਨੂੰ ਨੈਸ਼ਨਲ ਲੋਕ ਅਦਾਲਤ ਲੱਗੀ, ਵੱਖ-ਵੱਖ ਥਾਵਾਂ ਤੇ ਚਾਰ ਜਗ੍ਹਾ ਜ਼ਿਲ੍ਹੇ 'ਤੇ ਲੱਗ ਰਹੀ ਹੈ। ਜਿਵੇਂ ਅਸੀਂ ਗੱਲ ਕੀਤੀ ਹੈ ਕਿ ਲੋਕ ਅਦਾਲਤ ਜਿੱਦਾਂ ਦਾ ਸਾਡੇ ਸਰੋਤੇ ਆ, ਬਹੁਤ ਪੀੜਤ ਲੋਕ ਆ ਜਿਹੜੇ ਕਰਨਾ ਚਾਹੁੰਦੇ ਆ ਲੋਕ ਅਦਾਲਤ ਦੇ ਵਿੱਚ, ਉਹਨਾਂ ਲਈ ਕੋਈ ਹੋਰ ਗੱਲ ਜਿਹੜੀ ਕਿਸੇ ਦਾ ਜਾਣਕਾਰੀ ਜਿਹੜੀ ਆਪਾਂ ਕਰ ਸਕਦੇ ਹਾਂ?
ਬਾਕੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਇਸ ਤਰ੍ਹਾਂ ਦੇ ਜਿਹੜੇ ਮੈਟਰ ਆ, ਅਸੀਂ ਨੈਸ਼ਨਲ ਲੋਕ ਅਦਾਲਤ ਤੋਂ ਇਲਾਵਾ ਵੀ ਸਾਡੇ ਕੋਲ ਪ੍ਰੀ-ਲਿਟੀਗੇਟਿਵ ਸਟੇਜ 'ਤੇ ਮੈਟਰਸ ਸਾਡੇ ਕੋਲ ਆ ਜਾਂਦੇ ਆ। ਅਸੀਂ ਉਸ ਦੇ ਵਿੱਚ ਧਿਰਾਂ ਨੂੰ ਬੁਲਾ ਕੇ ਪ੍ਰੀ-ਲਿਟੀਗੇਟਿਵ ਸਟੇਜ 'ਤੇ ਵੀ ਕਈ ਵਾਰੀ ਸੈਟਲ ਮੈਟਰ ਕਰ ਦਿੰਦੇ ਹਾਂ ਸਾਡੀ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ। ਅਤੇ ਫਿਰ ਜੇਕਰ ਸਾਡੇ ਕੋਲ ਮੀਡੀਏਸ਼ਨ ਸੈੱਲ ਚੱਲਦਾ ਇੱਥੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵਿੱਚ, ਉਸ ਦੇ ਵਿੱਚ ਵੀ ਟਾਈਮ ਅਤੇ ਪੈਸੇ ਦੇ ਵਿੱਚ ਬਚਤ ਹੁੰਦੀ ਹੈ, ਕਿਉਂਕਿ ਉਹ ਸਾਡੇ ਟ੍ਰੇਨਡ ਮੀਡੀਏਟਰਸ ਨੇ, ਉਹ ਧਿਰਾਂ ਨੂੰ ਦੋਨਾਂ ਧਿਰਾਂ ਦੀ ਸਹਿਮਤੀ ਨਾਲ ਉਹਨਾਂ ਨੂੰ ਸੁਣ ਕੇ ਉਹਨਾਂ ਦੀ ਸੈਟਲਮੈਂਟ ਕਰਵਾਉਂਦੇ ਅਤੇ ਉਸ ਸੈਟਲਮੈਂਟ ਦੇ ਵਿੱਚ ਵੀ ਧਿਰਾਂ ਦਾ ਸਮਾਂ ਅਤੇ ਪੈਸੇ ਦਾ ਬਚਾਅ ਹੁੰਦਾ। ਅਤੇ ਇੱਕ ਸਾਡੇ ਕੋਲ ਜਿਵੇਂ ਸਭ ਇੱਥੇ ਪਰਮਾਨੈਂਟ ਲੋਕ ਅਦਾਲਤ ਚੱਲਦੀ ਹੈ, ਉਸ ਦੇ ਵਿੱਚ ਜਿਹੜੇ ਪਬਲਿਕ ਯੂਟਿਲਿਟੀ ਸਰਵਿਸਿਜ਼ ਦੇ ਰਿਗਾਰਡਿੰਗ ਕੋਈ ਵੀ ਮੈਟਰ ਹੈ, ਉਹ ਉਸ ਤਰ੍ਹਾਂ ਦੇ ਮੈਟਰ ਉੱਥੇ ਫਾਈਲ ਕੀਤੇ ਜਾਂਦੇ ਹਨ। ਕੋਈ ਵੀ ਪਬਲਿਕ ਸਿੰਪਲ ਦਰਖਾਸਤ ਦੇ ਕੇ, ਸਿੰਪਲ ਪਲੇਨ ਪੇਪਰ 'ਤੇ ਦਰਖਾਸਤ ਦੇਣੀ ਆ ਅਤੇ ਉਹ ਸਿੱਧੀ ਚੇਅਰਮੈਨ ਪਰਮਾਨੈਂਟ ਲੋਕ ਅਦਾਲਤ ਨੂੰ ਮੂਵ ਕੀਤੀ ਜਾ ਸਕਦੀ ਹੈ ਜਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਨੂੰ ਮੂਵ ਕੀਤੀ ਜਾ ਸਕਦੀ ਹੈ। ਅਤੇ ਉੱਥੇ ਫਿਰ ਉਹਨਾਂ ਦੇ ਜਿਹੜੀਆਂ ਪਬਲਿਕ ਯੂਟਿਲਿਟੀ ਸਰਵਿਸ ਦੇ ਰਿਗਾਰਡਿੰਗ ਕੋਈ ਇਸ਼ੂ ਹੈ ਲੋਕਾਂ ਦੇ, ਉਹ ਅਸੀਂ ਉਸ ਕੰਸਰਨ ਡਿਪਾਰਟਮੈਂਟ ਨੂੰ, ਕੰਸਰਨ ਅਫਸਰਾਂ ਨੂੰ ਬੁਲਾ ਕੇ ਉਹ ਸੈਟਲ ਕਰਵਾਉਂਦੇ ਹਾਂ। ਅਤੇ ਪਰਮਾਨੈਂਟ ਲੋਕ ਅਦਾਲਤ ਵਿੱਚ, ਉਸ ਵਿੱਚ ਸਭ ਤੋਂ ਦੱਸਣਯੋਗ ਗੱਲ ਹੈ ਤੇ ਉਸ ਅਦਾਲਤ ਵਿੱਚ ਪ੍ਰੋਸੀਜਰ ਥੋੜ੍ਹਾ ਜਿਹਾ ਸਾਡੀਆਂ ਨੋਰਮਲ ਅਦਾਲਤਾਂ ਨਾਲੋਂ ਕੁਝ ਥੋੜ੍ਹਾ ਜਿਹਾ ਸੌਖਾ ਅਤੇ ਟਾਈਮ ਵੀ ਘੱਟ ਲੱਗਦਾ।
ਅਲੱਗ। ਸਰ, ਜਿਵੇਂ ਮੈਂ ਜਿਹੜੀ ਤੁਹਾਡੇ ਵੱਲੋਂ ਇੱਕ ਐਫਰਟਸ ਕੀਤੀ ਜਾਂਦੀ ਹੈ ਲੀਗਲ ਏਡ ਕਮੇਟੀ ਵੱਲੋਂ, ਪਿਛਲੇ ਸਮੇਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਆ, ਤੁਸੀਂ ਵੀ ਮੈਂ ਦੇਖਿਆ ਤੁਹਾਡੇ ਇੱਕ ਦੋ ਵਾਰ ਤੁਸੀਂ ਵੱਖ ਵੱਖ ਥਾਵਾਂ 'ਤੇ ਜ਼ਿਲ੍ਹੇ ਤੋਂ ਬਾਹਰ ਵੀ ਗਏ ਆ, ਸਕੂਲ ਕਾਲਜ 'ਚ ਬੱਚੇ
ਜੀ ਜੀ ਸਾਹਿਬ, ਮੈਂ ਖੁਦ ਵੀ ਸੈਮੀਨਾਰ ਜਾ ਕੇ ਕੰਡਕਟ ਕਰਦਾ ਰਹਿੰਦਾ ਅਤੇ ਸਾਡੇ ਜਿਹੜੇ ਪੈਨਲ ਐਡਵੋਕੇਟਸ ਨੇ ਉਹ ਵੀ ਸੈਮੀਨਾਰਸ ਕੰਡਕਟ ਕਰਦੇ ਆ ਪਿੰਡਾਂ ਦੇ ਵਿੱਚ ਵੀ ਜਾ ਕੇ ਅਤੇ ਖਾਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੇ ਸੈਮੀਨਾਰ ਅਵੇਅਰਨੈਸ ਅਸੀਂ ਲਗਾਉਂਦੇ ਰਹਿੰਦੇ ਹਾਂ।
ਜੀ। ਉਹ ਸਰ ਹਾਂ ਯੈਸ।
ਉਹ ਵੱਖ ਵੱਖ ਟੋਪਿਕ 'ਤੇ ਲਗਾਉਂਦੇ ਰਹਿੰਦੇ ਆ, ਕਈ ਹੋ ਸਕਦੇ ਆ। ਪੰਜਾਬ ਵਿਕਟਮ ਕੰਪਨਸੇਸ਼ਨ ਸਕੀਮਸ ਹੁੰਦੀਆਂ ਸਾਡੇ ਕੋਲ, ਉਸ ਦੇ ਰਿਗਾਰਡਿੰਗ ਵੀ ਹੈ।
ਜੀ।
ਫਿਰ ਅਵੇਅਰਨੈਸ ਪ੍ਰੋਗਰਾਮਸ ਜਿਹੜੇ ਵਲਨਰੇਬਲ ਚਿਲਡਰਨ ਹੁੰਦੇ ਆ ਉਹਨਾਂ ਦੇ ਰਿਗਾਰਡਿੰਗ, ਡਿਸੇਬਲਡ ਪਰਸਨਸ ਹੁੰਦੇ ਆ ਉਹਨਾਂ ਦੇ ਰਿਗਾਰਡਿੰਗ, ਜੋ ਜੋ ਵੀ ਸਾਡੇ ਕੋਲ ਕੈਟਾਗਰੀਜ਼ ਹਨ, ਸ਼ਡਿਊਲਡ ਕਾਸਟ ਕੈਟਾਗਰੀਜ਼ ਹੈ, ਜਿਹੜੇ ਗੁਜ਼ਾਰੇ ਦੇ ਮਾਰੇ ਹੋਏ ਲੋਕੀ ਹੈ ਜਾਂ ਜਿਹਨਾਂ ਦੀ ਇਨਕਮ 3 ਲੱਖ ਤੋਂ ਘੱਟ ਹੈ, ਤਾਂ ਇੱਕ ਸਟੱਡੀ ਦੇ ਵਿੱਚ ਸਾਰੇ ਆ ਜਾਂਦੇ ਆ, ਔਰਤਾਂ ਬੱਚੇ ਸਾਰੇ ਆ ਜਾਂਦੇ ਆ।
ਜੀ। ਜੀ।
ਉਸ ਤਰ੍ਹਾਂ ਦੇ ਜਿਹੜੇ ਪਰਸਨਸ ਆ, ਅਸੀਂ ਉਹਨਾਂ ਨੂੰ ਫ੍ਰੀ ਕਾਨੂੰਨੀ ਸੇਵਾਵਾਂ ਪ੍ਰੋਵਾਈਡ ਕਰਨ ਲਈ ਅਲੱਗ-ਅਲੱਗ ਜਗ੍ਹਾ ਤੇ ਸੈਮੀਨਾਰ ਪਿੰਡਾਂ ਦੇ ਵਿੱਚ ਜਾ ਕੇ ਕਰਦੇ ਰਹਿੰਦੇ ਹਾਂ ਤੇ ਸਕੂਲਾਂ ਦੇ ਵਿੱਚ ਵੀ ਬੱਚਿਆਂ ਦੇ ਥਰੂ ਵੀ ਅਸੀਂ ਲਿਟਰੇਚਰ ਸਰਕੂਲੇਟ ਕਰਦੇ ਰਹਿੰਦੇ ਹਾਂ।
ਸਰ, ਜਿਵੇਂ ਤੁਸੀਂ ਦੇਖਿਆ ਪਿਛਲੇ ਦਿਨੋਂ ਤੁਸੀਂ ਜੇਲ੍ਹ ਦੇ ਵਿੱਚ ਵੀ ਗਏ ਸੀ, ਬਹੁਤ ਸਾਰੇ ਇਹੋ ਜਿਹੇ ਆ ਜਿਹੜੇ ਅਕਿਊਜ਼ਡ ਪਿੱਛੇ ਹੈਗੇ ਆ, ਜਿਨ੍ਹਾਂ ਨੇ ਬਹੁਤ ਕ੍ਰਾਈਮ ਜਾਂ ਕਿਸੇ ਤਰ੍ਹਾਂ ਦਾ ਹੈਗਾ, ਉਹਦੇ ਵਿੱਚ ਲੀਗਲ ਏਡ ਕਮੇਟੀ ਵੱਲੋਂ ਉਹਨਾਂ ਨੂੰ ਕਿ ਜਿਹੜੇ ਅਫੋਰਡ ਨਹੀਂ ਕਰ ਸਕਦੇ ਕ੍ਰਾਈਮ ਦੇ ਵਿੱਚ ਕਿਸੇ ਕਾਰਨ, ਕੋਈ ਕਾਰਨ ਕੋਈ ਵੀ ਰਿਹਾ, ਉਹ ਫਸ ਗਏ ਜਾਂ ਉੱਥੇ ਗਏ ਆ, ਉਹਨਾਂ ਲਈ ਵੀ ਲੀਗਲ ਏਡ ਕਮੇਟੀ ਵੱਲੋਂ ਕੋਈ ਪ੍ਰਾਵਧਾਨ ਹੈਗਾ ਜਾਂ ਉਹਨਾਂ ਦਾ ਕੋਈ ਕੇਸ ਦੇਖ ਕੇ ਹੈ?
ਅਜਨੋਹਾ ਸਾਹਿਬ, ਉਹਨਾਂ ਦੇ ਜਿਹੜੇ ਕਸਟਡੀ ਦੇ ਵਿੱਚ ਮੈਂ ਦੱਸਿਆ ਨਾ, ਕਸਟਡੀ ਦੇ ਵਿੱਚ ਜਿੰਨੇ ਵੀ ਉਹਦੇ ਵਿੱਚ ਕੈਟਾਗਰੀਜ਼ ਨਾਲ ਕੋਈ ਕੰਸਰਨ ਨਹੀਂ ਹੈਗਾ, ਨਾ ਹੀ ਇਨਕਮ ਦੇ ਨਾਲ ਕੰਸਰਨ ਹੈ। ਕਸਟਡੀ ਦੇ ਵਿੱਚ ਕੋਈ ਵੀ ਪਰਸਨ ਹੈ, ਉਹ ਸਾਡੇ ਕੋਲ ਲੀਗਲ ਸਰਵਿਸ ਜਿਹੜੀ ਹੈ, ਫ੍ਰੀ ਲੀਗਲ ਸਰਵਿਸ ਹੈ, ਵਕੀਲਾਂ ਦੀ ਸਰਵਿਸਿਜ਼ ਤੌਰ ਤੇ ਤੇ ਟੋਟਲ ਖਰਚਿਆਂ ਦੇ ਤੌਰ ਤੇ ਉਸ ਲਈ ਇੰਟਾਈਟਲਡ ਹੈ।
ਸਰ, ਕੇਸ ਵੀ ਦੇਖਿਆ ਜਾਂਦਾ ਵੀ ਕਿਸ ਤਰ੍ਹਾਂ ਦਾ ਉਹਨਾਂ ਕੇਸ ਕੋਈ ਵੀ ਹੋਵੇ ਸਰ?
ਨਹੀਂ। ਕੇਸ ਕੋਈ ਵੀ ਹੋਵੇ, ਬੰਦਾ ਕਸਟਡੀ 'ਚ ਹੋਵੇ ਤਾਂ ਉਹ ਇੰਟਾਈਟਲਡ ਹੈ ਸਾਡੀ ਫ੍ਰੀ ਕਾਨੂੰਨੀ ਸੇਵਾਵਾਂ ਲਈ।